ਤੋਂ ਬਾਅਦ ਜਿਵੇਂ ਤੁਸੀਂ ਸਾਰੇ ਸਜੇ ਹੋ ਨਾ, ਐਵੇਂ ਹੀ ਸਾਧ ਸੰਗਤ ਦੀਵਾਨ ਸਜਿਆ ਤੇ ਕਲਗੀਧਰ ਪਾਤਸ਼ਾਹ ਉਸ ਦੀਵਾਨ ਵਿੱਚ ਹਾਜ਼ਰ ਨਾਜ਼ਰ ਨੇ। ਧਿਆਨ ਦੇਣਾ। ਤੇ ਸਾਧ ਸੰਗਤ ਉਸ ਦੀਵਾਨ ਵਿੱਚ ਕਿਹਾ, ਜੱਗਾ ਸਿੰਘ ਤੈਨੂੰ ਰਾਤੀ ਕਿਸੇ ਨੇ ਕੋਈ ਬੋਲ ਕਬੋਲ ਬੋਲੇ? ਕਹਿੰਦਾ ਨਹੀਂ ਮਹਾਰਾਜ। ਤੇ ਸਾਧ ਸੰਗਤ ਕਲਗੀਧਰ ਪਾਤਸ਼ਾਹ ਨੇ ਦੂਜਾ ਕਹਿੰਦੇ ਫੇਰ ਦੱਸ ਦੇ ਮੌਕਾ, ਕਹਿੰਦਾ ਨਹੀਂ ਮਹਾਰਾਜ। ਤੀਜੀ ਵਾਰੀ ਫੇਰ ਕਹਿ ਦਿੱਤਾ ਨਹੀਂ ਮਹਾਰਾਜ, ਤੁਸੀਂ ਸਭ ਕੁਛ ਜਾਣਦੇ ਹੋ। ਮਹਾਰਾਜ ਨੇ ਇੱਕ ਬਾਟਾ ਮੰਗਾ ਲਿਆ, ਧਿਆਨ ਦੇਣਾ ਜਿਹੜਾ, ਬਾਟੇ ਦੇ ਵਿੱਚ ਇੱਕ ਪਤਾਸੇ ਪਾ ਲਏ, ਦੋ ਚਾਰ ਪੱਥਰ ਪਾ ਲਏ। ਸਾਧ ਸੰਗਤ ਕਹਿੰਦੇ ਇੱਕ ਘੜੀ ਸਾਰੇ ਇਸ ਬਾਟੇ ਵੱਲ ਦੇਖੋ। ਬਾਟੇ ਵੱਲ ਦੇਖਿਆ, ਪਤਾਸਾ ਕਹਿੰਦੇ ਹੁਣ ਪਤਾਸਾ ਲੱਭੋ ਕਿੱਥੇ ਹੈ? ਕਹਿੰਦੇ ਮਹਾਰਾਜ ਪਤਾਸਾ ਤੇ ਪਾਣੀ ਵਿੱਚ ਮਿਲ ਕੇ ਪਾਣੀ ਦਾ ਹੀ ਰੂਪ ਹੋ ਗਿਆ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਕਈ ਸਿੱਖ ਤੇ ਇਸ ਤਰ੍ਹਾਂ ਦੇ ਨੇ ਜਿਹੜੇ ਪਾਣੀ ਦੇ ਵਿੱਚ ਪਤਾਸੇ ਦਾ ਰੂਪ ਧਾਰਨ ਕਰਕੇ ਪਾਣੀ ਦੀ ਮਿਠਾਸ ਨੂੰ ਹੋਰ ਦੁੱਗਣਾ ਚੌਗਣਾ ਕਰ ਦਿੰਦੇ ਨੇ। ਸਾਧ ਸੰਗਤ ਕਈ ਸਿੱਖ ਅੱਜ ਵੀ ਐਸੇ ਨੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਹਾਇਰ ਐਜੂਕੇਸ਼ਨ ਲੈ ਕੇ ਵੱਡੇ ਵੱਡੇ ਅਹੁਦਿਆਂ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ, ਉਹ ਦੇਖੋ ਕਹਿੰਦੇ ਤੇਰਾ ਗੁਰੂ ਕਿਹੜਾ ਹੈ, ਬਾਣੇ ਤੋਂ ਹੀ ਪਤਾ ਲੱਗਦਾ। ਅੱਜ ਦੇਸ਼ਾਂ ਪ੍ਰਦੇਸ਼ਾਂ ਵਿੱਚ ਕਹਿੰਦੇ ਕਈ ਤਾਂ ਪਤਾਸਿਆਂ ਦੀ ਤਰ੍ਹਾਂ ਗੁਰੂ ਦੀ ਸੋਭਾ ਨੂੰ ਵੀ ਵਧਾ ਦਿੰਦੇ ਨੇ, ਕਈ ਪਾਣੀ ਵਿੱਚ ਰਹਿ ਕੇ ਵੀ ਪੱਥਰ ਦੀ ਨਿਆਈ ਸਾਧ ਸੰਗਤ ਤੋਂ ਪੱਥਰ ਹੀ ਬਣ ਕੇ ਰਹਿ ਜਾਂਦੇ ਨੇ, ਪਾਣੀ ਦਾ ਰੂਪ ਧਾਰਨ ਹੁਣ ਪੱਥਰੀ ਭਾਵੇਂ ਛੋਟੀ ਜੀ ਹੋਵੇ, ਢਿੱਡ ਦੇ ਵਿੱਚੋਂ ਦਰਦ ਬਹੁਤ ਕਰਦੀ ਹੈ, ਪਰੇਸ਼ਾਨ ਬਹੁਤ ਕਰਦੀ ਹੈ।
ਨਹੀਂ ਕਰ ਸਕਦੇ।
ਵਾਜਾਂ ਵਾਲੇ ਪਾਤਸ਼ਾਹ ਕਹਿੰਦੇ ਭਾਈ ਜੱਗਾ ਸਿੰਘ ਸਾਡਾ ਪਤਾਸਾ ਆ, ਭਾਈ ਜੱਗਾ ਸਿੰਘ ਸਾਡਾ ਪਤਾਸਾ ਹੈ। ਜਿਹੜੇ ਇਹੋ ਜਿਹੇ ਸਿੱਖ ਨੇ ਛਾਤੀ ਨਾਲ ਲਾ ਕੇ ਕਹਿ ਲਿਆ ਇਹਨਾਂ ਦੇ ਵਿੱਚ ਤੇ ਮੇਰੇ ਵਿੱਚ ਕੋਈ ਵੀ ਅੰਤਰ ਨਹੀਂ ਹੈ, ਇਹਨਾਂ ਵਿੱਚ ਮੇਰੇ ਵਿੱਚ ਕੋਈ ਵੀ ਭੇਦ ਨਹੀਂ ਹੈ।
ਨਹੀਂ ਹੈ,
ਮਰਜ਼ੀ ਖਾਲਸਾ ਜੀ ਤੁਹਾਡੀ ਹੈ, ਪੱਥਰ ਬਣ ਕੇ ਗੁਰੂ ਤੇ ਕਿੰਤੂ ਪਰੰਤੂ ਕਰਨਾ, ਗੁਰੂ ਗ੍ਰੰਥ ਸਾਹਿਬ ਨੂੰ ਜ਼ਰੀਆ ਕਹਿਣ ਵਾਲਿਆਂ ਦੀ ਸੰਗਤ ਕਰਨੀ ਹੈ ਕਿ ਪਤਾਸੇ ਵਾਂਗੋਂ ਉਹ ਮਹਾਂਪੁਰਸ਼ ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਦੇ ਲੇਖੇ ਲਾਇਆ ਹੋਇਆ ਹੈ, ਭਾਵੇਂ ਉਹ ਨਾਨਕਸਰ ਸੰਪਰਦਾ, ਭਾਵੇਂ ਟਕਸਾਲ ਦੇ, ਭਾਵੇਂ ਸਾਧ ਸੰਗਤ 96 ਕਰੋੜੀ, ਭਾਵੇਂ ਹੋਰ ਕਿਸੇ ਦਲ ਪੰਥ ਦੇ ਨੇ, ਸੰਗਤ ਪਤਾਸਿਆਂ ਦੀ ਕਰਨੀ ਹੈ ਕਿ ਪੱਥਰਾਂ ਦੀ? ਬੋਲੋ, ਕਿਹਨਾਂ ਦੀ ਸੰਗਤ ਕਰਨੀ? ਪਤਾਸਿਆਂ ਦੀ। ਭਾਵ ਜਿਹੜੇ ਮਿੱਠੇ ਨੇ, ਗੁਰੂ ਦਾ ਰੂਪ ਹੋਏ ਨੇ। ਯਾਦ ਰੱਖੋ, ਜਿਹੜਾ ਆਪ ਗੁਰੂ ਦਾ ਰੂਪ ਹੋਇਆ ਨਾ, ਇੱਕ ਦਿਨ ਤੁਰਿਆ ਤੁਰਿਆ ਤੁਹਾਨੂੰ ਵੀ ਗੁਰੂ ਦਾ ਰੂਪ ਹੀ ਬਣਾ ਦੇਗਾ।
ਸੋ ਆਓ ਮੈਂ ਇੱਕ ਧਾਰਨਾ ਬੋਲ ਕੇ ਫਿਰ ਸਮਾਪਤੀ ਕਰਾਂ। ਇੱਕ ਧਾਰਨਾ ਫਿਰ ਆਪਾਂ ਸਮਾਪਤੀ ਕਰ ਦੇਣੀ, ਕਿਉਂਕਿ ਮਹਾਂਪੁਰਸ਼ ਸਟੇਜ ਤੇ ਸੱਜ ਚੁੱਕੇ ਨੇ। ਸਮਾਂ ਸਾਰਾ ਹੀ ਮਹਾਂਪੁਰਸ਼ਾਂ ਦਾ ਤੇ ਆਪਾਂ ਵਿੱਚ ਜ਼ਿਆਦਾ ਸਮਾਂ ਲੈ ਲਿਆ, ਮਹਾਂਪੁਰਸ਼ਾਂ ਨੇ ਆਪ ਹੀ ਬਖਸ਼ਿਆ ਹੈ। ਸੋ ਆਓ ਇੱਕ ਵਾਰੀ ਸਾਰੇ ਹੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਸਾਰੇ ਸਿੱਖ ਢਹਿ ਪਏ ਤੇ ਕਿਹਾ, ਵਾਜਾਂ ਵਾਲਿਆ ਪਾਤਸ਼ਾਹ ਕਿਰਪਾ ਕਰੋ, ਸਾਡੇ ਸਾਰਿਆਂ ਦੀ ਅਰਜ਼ ਬੇਨਤੀ ਪੁਕਾਰ ਸੁਣ ਲਓ। ਅਸੀਂ ਸਾਰੇ ਸਿੱਖ ਬਣ ਕੇ ਪੁਕਾਰ ਕਰੀਏ, ਫਿਰ ਕੀਰਤਨ ਦੀ ਸਮਾਪਤੀ ਹੈ। ਵਾਜਾਂ ਵਾਲੇ ਜਗਤ ਦੇ ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ
ਸਾਈਆਂ, ਮੇਰੀਆਂ ਬੁਰਿਆਈਆਂ,
ਮਾਰ ਦਿਓ ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ ਮੇਰੀਆਂ ਮਾਰ ਦਿਓ ਅਰਜ਼ ਗੁਜ਼ਾਰਾਂ ਮੈਂ।
ਸਾਈਆਂ, ਬੁਰਿਆਈਆਂ,
ਵਾਜਾਂ ਵਾਲੇ ਜਗਤ ਦੇ
ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ।
ਵਾਜਾਂ ਵਾਲੇ ਜਗਤ ਦੇ ਸਾਈਆਂ, ਮਾਰ ਦਿਓ
ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ।
ਸਾਡੀਆਂ ਬਦਲ ਦਿਓ ਤਕਦੀਰਾਂ, ਚਾਹੁੰਦੇ ਆ ਕਿਰਪਾ ਕਰੋ ਮਹਾਰਾਜ, ਤੁਹਾਡੇ ਹੱਥ ਵਿੱਚ ਕਲਮ ਹੈ। ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ ਫਕੀਰਾਂ, ਖੜਾ ਪੁਕਾਰਾਂ ਮੈਂ। ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ ਫਕੀਰਾਂ, ਖੜਾ ਪੁਕਾਰਾਂ ਮੈਂ। ਸਾਡੀਆਂ ਬਦਲ ਦਿਓ
ਤਕਦੀਰਾਂ,
ਸਭ ਕੁਝ ਹੱਥ ਰੱਬ ਦੇ ਆ ਫਕੀਰਾਂ, ਖੜਾ ਪੁਕਾਰਾਂ ਮੈਂ। ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ ਖੜਾ ਪੁਕਾਰਾਂ।
ਫਕੀਰਾਂ,
ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ
ਫਕੀਰਾਂ,
ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ
ਫਕੀਰਾਂ।
ਵਾਜਾਂ ਵਾਲੇ ਜਗਤ ਦੇ ਸਾਈਆਂ, ਵਾਲੇ ਜਗਤ ਦੇ ਆ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ
ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ।
ਵਾਲੇ ਜਗਤ ਦੇ ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ
ਜਗਤ ਦੀਆਂ ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ ਗੁਜ਼ਾਰਾਂ ਮੈਂ।
ਵਾਲੇ ਜਗਤ ਦੇ ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ,
ਅਰਜ ਗੁਜ਼ਾਰਾਂ ਮੈਂ।
ਸਾਨੂੰ ਆਪਣਾ ਬਣਾ ਲੈ ਬਾਜਾਂ ਵਾਲਿਆ। ਦੀਵਾਨ ਸਜਿਆ ਤੇ ਕਲਗੀਧਰ ਪਾਤਸ਼ਾਹ ਉਸ ਦੀਵਾਨ ਵਿੱਚ ਹਾਜ਼ਰ ਨਾਜ਼ਰ ਨੇ, ਧਿਆਨ ਦੇਣਾ। ਤੇ ਸਾਧ ਸੰਗਤ ਉਸ ਦੀਵਾਨ ਵਿੱਚ ਕਿਹਾ, ਜੱਗਾ ਸਿੰਘ ਤੈਨੂੰ ਰਾਤੀ ਕਿਸੇ ਨੇ ਕੋਈ ਬੋਲ ਕਬੋਲ ਬੋਲੇ? ਕਹਿੰਦਾ ਨਹੀਂ ਮਹਾਰਾਜ। ਤੇ ਸਾਧ ਸੰਗਤ ਕਲਗੀਧਰ ਪਾਤਸ਼ਾਹ ਨੇ ਦੂਜਾ ਕਹਿੰਦੇ ਫੇਰ ਦੱਸ ਦੇ ਮੌਕਾ, ਕਹਿੰਦਾ ਨਹੀਂ ਮਹਾਰਾਜ। ਤੀਜੀ ਵਾਰੀ ਫੇਰ ਕਹਿ ਦਿੱਤਾ ਨਹੀਂ ਮਹਾਰਾਜ, ਤੁਸੀਂ ਸਭ ਕੁਛ ਜਾਣਦੇ ਹੋ। ਮਹਾਰਾਜ ਨੇ ਇੱਕ ਬਾਟਾ ਮੰਗਾ ਲਿਆ, ਧਿਆਨ ਦੇਣਾ ਜਿਹੜਾ, ਬਾਟੇ ਦੇ ਵਿੱਚ ਇੱਕ ਪਤਾਸੇ ਪਾ ਲਏ, ਦੋ ਚਾਰ ਪੱਥਰ ਪਾ ਲਏ। ਸਾਧ ਸੰਗਤ ਕਹਿੰਦੇ ਇੱਕ ਘੜੀ ਸਾਰੇ ਇਸ ਬਾਟੇ ਵੱਲ ਦੇਖੋ। ਬਾਟੇ ਵੱਲ ਦੇਖਿਆ, ਪਤਾਸਾ ਕਹਿੰਦੇ ਹੁਣ ਪਤਾਸਾ ਲੱਭੋ ਕਿੱਥੇ ਹੈ? ਕਹਿੰਦੇ ਮਹਾਰਾਜ ਪਤਾਸਾ ਤੇ ਪਾਣੀ ਵਿੱਚ ਮਿਲ ਕੇ ਪਾਣੀ ਦਾ ਹੀ ਰੂਪ ਹੋ ਗਿਆ। ਤੇ ਕਲਗੀਧਰ ਪਾਤਸ਼ਾਹ ਕਹਿੰਦੇ ਕਈ ਸਿੱਖ ਤੇ ਇਸ ਤਰ੍ਹਾਂ ਦੇ ਨੇ ਜਿਹੜੇ ਪਾਣੀ ਦੇ ਵਿੱਚ ਪਤਾਸੇ ਦਾ ਰੂਪ ਧਾਰਨ ਕਰਕੇ ਪਾਣੀ ਦੀ ਮਿਠਾਸ ਨੂੰ ਹੋਰ ਦੁੱਗਣਾ ਚੌਗਣਾ ਕਰ ਦਿੰਦੇ ਨੇ। ਸਾਧ ਸੰਗਤ ਕਈ ਸਿੱਖ ਅੱਜ ਵੀ ਐਸੇ ਨੇ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਹਾਇਰ ਐਜੂਕੇਸ਼ਨ ਲੈ ਕੇ ਵੱਡੇ ਵੱਡੇ ਅਹੁਦਿਆਂ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ, ਉਹ ਦੇਖੋ ਕਹਿੰਦੇ ਤੇਰਾ ਗੁਰੂ ਕਿਹੜਾ ਹੈ, ਬਾਣੇ ਤੋਂ ਹੀ ਪਤਾ ਲੱਗਦਾ। ਅੱਜ ਦੇਸ਼ਾਂ ਪ੍ਰਦੇਸ਼ਾਂ ਵਿੱਚ ਕਹਿੰਦੇ ਕਈ ਤਾਂ ਪਤਾਸਿਆਂ ਦੀ ਤਰ੍ਹਾਂ ਗੁਰੂ ਦੀ ਸੋਭਾ ਨੂੰ ਵੀ ਵਧਾ ਦਿੰਦੇ ਨੇ, ਕਈ ਪਾਣੀ ਵਿੱਚ ਰਹਿ ਕੇ ਵੀ ਪੱਥਰ ਦੀ ਨਿਆਈ ਸਾਧ ਸੰਗਤ ਤੋਂ ਪੱਥਰ ਹੀ ਬਣ ਕੇ ਰਹਿ ਜਾਂਦੇ ਨੇ, ਪਾਣੀ ਦਾ ਰੂਪ ਧਾਰਨ ਹੁਣ ਪੱਥਰੀ ਭਾਵੇਂ ਛੋਟੀ ਜਿਹੀ ਹੋਵੇ, ਢਿੱਡ ਦੇ ਵਿੱਚੋਂ ਦਰਦ ਬਹੁਤ ਕਰਦੀ ਹੈ, ਪਰੇਸ਼ਾਨ ਬਹੁਤ ਕਰਦੀ ਹੈ।
ਨਹੀਂ ਕਰ ਸਕਦੇ।
ਵਾਜਾਂ ਵਾਲੇ ਪਾਤਸ਼ਾਹ ਕਹਿੰਦੇ ਭਾਈ ਜੱਗਾ ਸਿੰਘ ਸਾਡਾ ਪਤਾਸਾ ਆ, ਭਾਈ ਜੱਗਾ ਸਿੰਘ ਸਾਡਾ ਪਤਾਸਾ ਹੈ।
ਪਤਾਸਾ ਹੈ,
ਜਿਹੜੇ ਇਹੋ ਜਿਹੇ ਸਿੱਖ ਨੇ ਛਾਤੀ ਨਾਲ ਲਾ ਕੇ ਕਹਿ ਲਿਆ ਇਹਨਾਂ ਦੇ ਵਿੱਚ ਤੇ ਮੇਰੇ ਵਿੱਚ ਕੋਈ ਵੀ ਅੰਤਰ ਨਹੀਂ ਹੈ, ਇਹਨਾਂ ਵਿੱਚ ਮੇਰੇ ਵਿੱਚ ਕੋਈ ਵੀ ਭੇਦ ਨਹੀਂ ਹੈ।
ਨਹੀਂ ਹੈ,
ਮਰਜ਼ੀ ਖਾਲਸਾ ਜੀ ਤੁਹਾਡੀ ਹੈ, ਪੱਥਰ ਬਣ ਕੇ ਗੁਰੂ ਤੇ ਕਿੰਤੂ ਪਰੰਤੂ ਕਰਨਾ, ਗੁਰੂ ਗ੍ਰੰਥ ਸਾਹਿਬ ਨੂੰ ਜ਼ਰੀਆ ਕਹਿਣ ਵਾਲਿਆਂ ਦੀ ਸੰਗਤ ਕਰਨੀ ਹੈ ਕਿ ਪਤਾਸੇ ਵਾਂਗੋਂ ਉਹ ਮਹਾਂਪੁਰਸ਼ ਜਿਨ੍ਹਾਂ ਨੇ ਆਪਣਾ ਜੀਵਨ ਗੁਰੂ ਦੇ ਲੇਖੇ ਲਾਇਆ ਹੋਇਆ ਹੈ, ਭਾਵੇਂ ਉਹ ਨਾਨਕਸਰ ਸੰਪਰਦਾ, ਭਾਵੇਂ ਟਕਸਾਲ ਦੇ, ਭਾਵੇਂ ਸਾਧ ਸੰਗਤ 96 ਕਰੋੜੀ, ਭਾਵੇਂ ਹੋਰ ਕਿਸੇ ਦਲ ਪੰਥ ਦੇ ਨੇ, ਸੰਗਤ ਪਤਾਸਿਆਂ ਦੀ ਕਰਨੀ ਹੈ ਕਿ ਪੱਥਰਾਂ ਦੀ? ਬੋਲੋ, ਕਿਹਨਾਂ ਦੀ ਸੰਗਤ ਕਰਨੀ?
ਪਤਾਸੇ।
ਪਤਾਸਿਆਂ ਦੀ। ਭਾਵ ਜਿਹੜੇ ਮਿੱਠੇ ਨੇ, ਗੁਰੂ ਦਾ ਰੂਪ ਹੋਏ ਨੇ। ਯਾਦ ਰੱਖੋ, ਜਿਹੜਾ ਆਪ ਗੁਰੂ ਦਾ ਰੂਪ ਹੋਇਆ ਨਾ, ਇੱਕ ਦਿਨ ਤੁਰਿਆ ਤੁਰਿਆ ਤੁਹਾਨੂੰ ਵੀ ਗੁਰੂ ਦਾ ਰੂਪ ਹੀ ਬਣਾ ਦੇਗਾ।
ਸਤਿ ਸ੍ਰੀ ਅਕਾਲ।
ਸੋ ਆਓ ਮੈਂ ਇੱਕ ਧਾਰਨਾ ਬੋਲ ਕੇ ਫਿਰ ਸਮਾਪਤੀ ਕਰਾਂ। ਇੱਕ ਧਾਰਨਾ ਫਿਰ ਆਪਾਂ ਸਮਾਪਤੀ ਕਰ ਦੇਣੀ, ਕਿਉਂਕਿ ਮਹਾਂਪੁਰਸ਼ ਸਟੇਜ ਤੇ ਸੱਜ ਚੁੱਕੇ ਨੇ। ਸਮਾਂ ਸਾਰਾ ਹੀ ਮਹਾਂਪੁਰਸ਼ਾਂ ਦਾ ਤੇ ਆਪਾਂ ਵਿੱਚ ਜ਼ਿਆਦਾ ਸਮਾਂ ਲੈ ਲਿਆ, ਮਹਾਂਪੁਰਸ਼ਾਂ ਨੇ ਆਪ ਹੀ ਬਖਸ਼ਿਆ ਹੈ। ਸੋ ਆਓ ਇੱਕ ਵਾਰੀ ਸਾਰੇ ਹੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਸਾਰੇ ਸਿੱਖ ਢਹਿ ਪਏ ਤੇ ਕਿਹਾ, ਵਾਜਾਂ ਵਾਲਿਆ ਪਾਤਸ਼ਾਹ ਕਿਰਪਾ ਕਰੋ, ਸਾਡੇ ਸਾਰਿਆਂ ਦੀ ਅਰਜ਼ ਬੇਨਤੀ ਪੁਕਾਰ ਸੁਣ ਲਓ। ਅਸੀਂ ਸਾਰੇ ਸਿੱਖ ਬਣ ਕੇ ਪੁਕਾਰ ਕਰੀਏ, ਫਿਰ ਕੀਰਤਨ ਦੀ ਸਮਾਪਤੀ ਹੈ। ਵਾਜਾਂ ਵਾਲੇ ਜਗਤ ਦੇ ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ
ਸਾਈਆਂ, ਮੇਰੀਆਂ ਬੁਰਿਆਈਆਂ,
ਮਾਰ ਦਿਓ ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ ਮੇਰੀਆਂ ਮਾਰ ਦਿਓ ਅਰਜ਼ ਗੁਜ਼ਾਰਾਂ ਮੈਂ।
ਸਾਈਆਂ, ਬੁਰਿਆਈਆਂ,
ਵਾਜਾਂ ਵਾਲੇ ਜਗਤ ਦੇ
ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ।
ਵਾਜਾਂ ਵਾਲੇ ਜਗਤ ਦੇ ਸਾਈਆਂ, ਮਾਰ ਦਿਓ
ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ।
ਸਾਡੀਆਂ ਬਦਲ ਦਿਓ ਤਕਦੀਰਾਂ, ਚਾਹੁੰਦੇ ਆ ਕਿਰਪਾ ਕਰੋ ਮਹਾਰਾਜ, ਤੁਹਾਡੇ ਹੱਥ ਵਿੱਚ ਕਲਮ ਹੈ। ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ ਫਕੀਰਾਂ, ਖੜਾ ਪੁਕਾਰਾਂ ਮੈਂ। ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ ਫਕੀਰਾਂ, ਖੜਾ ਪੁਕਾਰਾਂ ਮੈਂ। ਸਾਡੀਆਂ ਬਦਲ ਦਿਓ ਸਭ ਕੁਝ ਹੱਥ ਰੱਬ ਦੇ ਆ ਫਕੀਰਾਂ, ਖੜਾ ਪੁਕਾਰਾਂ ਮੈਂ।
ਤਕਦੀਰਾਂ,
ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ ਖੜਾ ਪੁਕਾਰਾਂ।
ਫਕੀਰਾਂ,
ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ
ਫਕੀਰਾਂ,
ਸਾਡੀਆਂ ਬਦਲ ਦਿਓ ਤਕਦੀਰਾਂ, ਸਭ ਕੁਝ ਹੱਥ ਰੱਬ ਦੇ ਆ ਵਾਜਾਂ ਵਾਲੇ ਜਗਤ ਦੇ ਸਾਈਆਂ, ਵਾਲੇ ਜਗਤ ਦੇ ਆ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ। ਵਾਜਾਂ ਵਾਲੇ ਜਗਤ ਦੇ
ਸਾਈਆਂ, ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ ਵਾਲੇ ਜਗਤ ਦੇ ਸਾਈਆਂ
ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼
ਗੁਜ਼ਾਰਾਂ ਮੈਂ।
ਬਾਜਾਂ ਵਾਲੇ
ਜਗਤ ਦੀਆਂ ਸਾਈਆਂ ਮੇਰੀਆਂ ਮਾਰ ਦਿਓ ਬੁਰਿਆਈਆਂ, ਅਰਜ਼ ਗੁਜ਼ਾਰਾਂ ਮੈਂ।
ਵਾਲੇ ਜਗਤ ਦੇ ਸਾਈਆਂ ਮੇਰੀਆਂ ਮਾਰ ਦਿਓ ਬੁਰਿਆਈਆਂ।